ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਪੰਜਾਬ ਦਾ ਮੌਸਮ ਜੋ ਇੱਕ ਸਿਸਟਮ ਵਿਗੜਿਆ ਹੋਇਆ ਦਿਖਾਈ ਦੇ ਰਿਹਾ ਹੈ। ਤੇਜ਼ ਹਨੇਰੀ, ਮੀਂਹ, ਗੜੇਮਾਰੀ, ਗਰਜ ਚਮਕ ਦੇ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਲਗਭਗ 8 ਤੋਂ 10 ਜ਼ਿਲ੍ਹਿਆਂ ਦੇ ਵਿਚਕਾਰ। ਤਾਂ ਕਿਹੜੇ-ਕਿਹੜੇ ਜ਼ਿਲ੍ਹੇ ਨੇ, ਕੀ ਹਾਲਾਤ ਨੇ ਤੇ ਕਿਹੜੇ ਜ਼ਿਲ੍ਹੇ ਵਿੱਚ ਸਿਸਟਮ ਪਹੁੰਚ ਸਕਦਾ ਹੈ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਸੈਟਲਾਈਟ ਇਮੇਜ ਦੇਖਾਂਗੇ ਤੇ ਨਾਲ ਦੀ ਨਾਲ ਆਪਾਂ ਦੇਖਾਂਗੇ ਆਉਂਦੇ 5-7 ਘੰਟੇ ਵਿੱਚ ਕੀ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ ਤੇ ਅੱਜ ਰਾਤ ਦੀ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਸਾਂਝੀ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇਗੀ, ਜਾਣਕਾਰੀ ਪਸੰਦ ਆਉਂਦੀ ਹੈ ਤਾਂ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰਿਓ ਜੀ। ਹੁਣ ਆਪਾਂ ਗੱਲ ਕਰਦੇ ਹਾਂ ਤਾਜ਼ਾ ਸੈਟਲਾਈਟ ਇਮੇਜ ਦੀ। ਸੈਟਲਾਈਟ ਇਮੇਜ ਤੋਂ ਸਾਫ਼ ਪਤਾ ਲੱਗ ਰਿਹਾ ਹੈ ਕਿ ਪੰਜਾਬ ਦੇ ਉੱਪਰ ਬੱਦਲਵਾਈ ਸਿਸਟਮ ਪਹੁੰਚ ਚੁੱਕਿਆ ਜੀ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਵੀ ਸਿਸਟਮ ਪਹੁੰਚਿਆ ਤੇ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਸਿਸਟਮ ਪਹੁੰਚਿਆ, ਹੁਣ ਆਪਾਂ ਉਹ ਦੇਖ ਲੈਂਦੇ ਹਾਂ ਜੀ। ਤੁਸੀਂ ਦੇਖ ਰਹੇ ਹੋ ਵਾਰਨਿੰਗ ਏਰੀਆ ਪੰਜਾਬ ਦਾ ਤੁਹਾਡੇ ਸਾਹਮਣੇ ਹਾਜ਼ਰ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਅਗਰ ਆਪਾਂ ਗੱਲ ਕਰੀਏ ਤਾਂ ਮਾਝੇ ਤੋਂ ਦੁਆਬੇ ਦੇ ਇਲਾਕੇ ਦੀ ਗੱਲ ਕਰਦੇ ਹਾਂ, ਜਿਹਦੇ ਵਿੱਚ ਔਰੇਂਜ ਅਲਰਟ ਜਿਹੜਾ ਜਾਰੀ ਹੋਇਆ ਜੀ, ਉਹ ਮੁਕੇਰੀਆਂ, ਦਸੂਹਾ, ਹੁਸ਼ਿਆਰਪੁਰ ਤੋਂ ਹੁੰਦਾ ਹੋਇਆ ਗੜ੍ਹਸ਼ੰਕਰ, ਨੰਗਲ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਬਲਾਚੌਰ, ਨਵਾਂਸ਼ਹਿਰ, ਇਹਨਾਂ ਇਲਾਕਿਆਂ ਵਿੱਚ ਔਰੇਂਜ ਅਲਰਟ ਜਾਰੀ ਹੈ ਜੀ। ਤੇਜ਼ ਹਨੇਰੀ, ਗਰਜ ਚਮਕ, ਗੜੇਮਾਰੀ ਦੇ ਹਾਲਾਤ ਇਹਨਾਂ ਇਲਾਕਿਆਂ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੇ ਯੈਲੋ ਅਲਰਟ ਇਹਦੇ ਨਾਲ ਦੇ ਇਲਾਕਿਆਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਪਠਾਨਕੋਟ ਤੋਂ ਗੁਰਦਾਸਪੁਰ, ਜਲੰਧਰ, ਕਪੂਰਥਲਾ ਤੋਂ ਹੁੰਦਾ ਹੋਇਆ ਸਿਸਟਮ ਫਗਵਾੜਾ, ਨਵਾਂਸ਼ਹਿਰ, ਚਮਕੌਰ ਸਾਹਿਬ, ਖਮਾਣੋ ਤੋਂ ਖੰਨਾ ਅਤੇ ਚੰਡੀਗੜ੍ਹ, ਕੁਰਾਲੀ, ਮੋਹਾਲੀ, ਮੋਰਿੰਡਾ, ਇਹਨਾਂ ਇਲਾਕਿਆਂ ਵਿੱਚ ਯੈਲੋ ਅਲਰਟ ਜਾਰੀ ਹੈ, ਜਿਸ ਦੇ ਨਾਲ ਉਮੀਦ ਬਣ ਰਹੀ ਹੈ ਕਿ ਇਹਨਾਂ ਇਲਾਕਿਆਂ ਵਿੱਚ ਵੀ ਤੇਜ਼ ਹਨੇਰੀ ਚੱਲਣ ਦੀ ਉਮੀਦ ਬਣ ਰਹੀ ਹੈ ਤੇ ਹਲਕਾ ਦਰਮਿਆਨਾ ਮੀਂਹ ਵੀ ਬੂੰਦਾਬਾਂਦੀ ਦੇ ਨਾਲ ਇਹਨਾਂ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਤੁਸੀਂ ਅਗਰ ਇਹਨਾਂ ਇਲਾਕਿਆਂ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਅਗਰ ਕੀ ਹਾਲਾਤ ਨੇ ਮੌਸਮ ਦੇ, ਜ਼ਰੂਰ ਕਮੈਂਟ ਕਰਕੇ ਦੱਸਿਓ ਤਾਂ ਕਿ ਤੁਹਾਡੇ ਕਮੈਂਟਸ ਰਾਹੀਂ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਹੁਣ ਇੱਕ ਸਿਸਟਮ ਜਿਹੜਾ ਥੱਲੇ ਵਾਲੇ ਪਾਸੇ ਬਣਿਆ ਹੋਇਆ, ਤੁਸੀਂ ਇਹ ਦੇਖੋਗੇ ਪਟਿਆਲਾ ਤੋਂ ਹੁੰਦਾ ਹੋਇਆ ਇਹ ਜਿਹੜਾ ਸਮਾਣੇ ਦੇ ਇਲਾਕੇ ਨੂੰ, ਪਾਤੜਾਂ, ਸੰਗਰੂਰ, ਠੀਕ ਹੈ ਜੀ, ਇਹਨਾਂ ਇਲਾਕਿਆਂ ਨੂੰ ਕਵਰ ਕਰ ਰਿਹਾ। ਨਾਭੇ ਦਾ ਇਲਾਕਾ ਵੀ ਇਹਦੇ ਵਿੱਚ ਆ ਰਿਹਾ ਤੇ ਨਾਲ ਦੀ ਨਾਲ ਹੋਰ ਜ਼ਿਲ੍ਹੇ ਜਿਹੜੇ ਨੇੜੇ ਤੇੜੇ ਦੇ ਇਲਾਕੇ ਨੇ 40-50 ਕਿਲੋਮੀਟਰ ਦੇ ਏਰੀਏ ਵਿੱਚ, ਜਿਹਦੇ ਵਿੱਚ ਮੂਨਕ ਹੋ ਗਿਆ, ਲਹਿਰਾ ਹੋ ਗਿਆ, ਸੁਨਾਮ ਹੋ ਗਿਆ, ਧੂਰੀ ਦਾ ਇਲਾਕਾ, ਮਲੇਰਕੋਟਲਾ ਦਾ ਇਲਾਕਾ, ਇਹਦੇ ਵਿੱਚ ਵੀ ਸਿਸਟਮ ਆਪਣਾ ਕੁਛ ਨਾ ਕੁਛ ਅਸਰ ਦਿਖਾਉਂਦਾ ਹੋਇਆ ਸਾਨੂੰ ਨਜ਼ਰ ਆਵੇਗਾ। ਆਉਂਦੇ 1-2 ਘੰਟੇ ਵਿੱਚ ਤੇਜ਼ ਮੀਂਹ, ਹਨੇਰੀ, ਗਰਜ ਚਮਕ ਦੇ ਹਾਲਾਤ ਬਣ ਸਕਦੇ ਨੇ। ਤੇ ਇੱਕ ਸਿਸਟਮ ਯੈਲੋ ਅਲਰਟ ਜਿਹੜਾ ਉਹ ਸਾਨੂੰ ਦਿਖਾਈ ਦੇ ਰਿਹਾ ਅਬੋਹਰ, ਮਲੋਟ, ਤਲਵੰਡੀ ਸਾਬੋ ਤੇ ਸਰਦੂਲਗੜ੍ਹ ਦੇ ਇਲਾਕੇ ਵਿੱਚ, ਥੋੜ੍ਹਾ ਬਹੁਤਾ ਫਾਜ਼ਿਲਕਾ ਅਤੇ ਗਿੱਦੜਬਾਹੇ ਦਾ ਇਲਾਕਾ ਵੀ ਇਹਦੇ ਵਿੱਚ ਆਉਂਦਾ ਦਿਖਾਈ ਦੇ ਸਕਦਾ ਹੈ। ਨਾਲ ਦੀ ਨਾਲ ਬਠਿੰਡੇ ਤੋਂ ਨੇੜੇ ਤੇੜੇ ਦੇ ਇਲਾਕੇ ਜਿੰਨੇ ਵੀ ਨੇ ਮਾਨਸਾ ਜ਼ਿਲ੍ਹੇ ਦੇ, ਉਹ ਵੀ ਇਹਦੇ ਵਿੱਚ ਆਉਂਦੇ ਦਿਖਾਈ ਦੇ ਸਕਦੇ ਨੇ। ਬਾਕੀ ਇਹ ਅਪਡੇਟ ਜਿਹੜੀ ਹੈ ਲਗਭਗ ਜਿਵੇਂ ਹੀ ਸਾਨੂੰ ਪ੍ਰਾਪਤ ਹੋਈ ਹੈ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਏ ਹਾਂ। ਬਾਕੀ ਇਸ ਤੋਂ ਇਲਾਵਾ ਆਉਂਦੀ ਅਪਡੇਟ ਵੀ ਜੋ ਵੀ ਹੋਵੇਗੀ ਉਹ ਤੁਹਾਨੂੰ ਆਉਂਦੀ ਵੀਡੀਓ ਵਿੱਚ ਨਾਲ ਦੀ ਨਾਲ ਸ਼ੇਅਰ ਕਰ ਦੇਵਾਂਗੇ। ਵੀਡੀਓ ਤੁਹਾਨੂੰ ਉਦੋਂ ਹੀ ਮਿਲੇਗੀ ਤੁਸੀਂ ਅਗਰ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ। ਤੁਸੀਂ ਸਾਡੀ ਵੀਡੀਓਜ਼ ਨੂੰ ਲਗਾਤਾਰ ਪਿਆਰ ਦਿੰਦੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਇਸੇ ਤਰੀਕੇ ਨਾਲ ਸਾਡੇ ਚੈਨਲ ਨੂੰ ਪਿਆਰ ਦਿੰਦੇ ਰਹੋ। ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।